ਹੜ੍ਹਾਂ ਤੋਂ ਬਾਅਦ ਸਪੇਨ ਵਿੱਚ ਸਿੱਖਾਂ ਵੱਲੋਂ ਕੀਤੀ ਜਾ ਰਹੀ ਸੇਵਾ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਉੱਤੇ ਖੂਬ ਚਰਚਿਤ ਨੇ। Khalsaaid ਵੱਲੋਂ ਵੀ ਇਸ ਮੁਸ਼ਕਲ ਦੀ ਘੜੀ ਵਿੱਚ ਫਸੇ ਲੋਕਾਂ ਦੀ ਮਦਦ ਲਈ ਆਪਣੇ ਵਲੰਟੀਅਰ ਭੇਜੇ ਗਏ ਸੀ। ਸਫਾਈ ਮੁਹਿੰਮ ਪਹਿਲੋਂ ਹੀ ਬੜੇ ਜ਼ੋਰਾਂ ਉੱਤੇ ਚੱਲ ਰਹੀ ਹੈ, ਪਰ ਲੋਕਾਂ ਦੇ ਖਾਣ ਲਈ ਤਾਜ਼ਾ ਸਬਜ਼ੀਆਂ ਜਾਂ ਪੀਣ ਲਈ ਪਾਣੀ ਦੀ ਦਿੱਕਤ ਨੂੰ ਦੇਖਦਿਆਂ ਸਪੇਨ ਤੋਂ Khalsaaid ਦੇ ਨਾਲ ਜੁੜੇ ਨੌਜਵਾਨਾਂ ਵੱਲੋਂ ਸਪੇਨ ਦੀਆਂ ਲੋਕਲ ਸਿੱਖ ਸੰਸਥਾਵਾਂ ਨਾਲ ਜੁੜ ਕੇ ਸੇਵਾ ਨਿਭਾਈ ਜਾ ਰਹੀ ਹੈ। Khalsaaid ਨਾਲ ਜੁੜੇ ਨੌਜਵਾਨ ਤਰਨਪ੍ਰੀਤ ਸਿੰਘ, ਸਤਬੀਰ ਸਿੰਘ, ਲਵਪ੍ਰੀਤ ਸਿੰਘ, ਦਿਲਪ੍ਰੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਦਾ ਵਿਸ਼ੇਸ਼ ਧੰਨਵਾਦ ਹੈ, ਜਿਨ੍ਹਾਂ ਨੇ ਵੈਲੈਂਸੀਆ ਸ਼ਹਿਰ ਵਿੱਚ ਆ ਕੇ ਆਫਤ ਵਿੱਚ ਫਸੇ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦਾ ਜ਼ਿੰਮਾ ਚੁੱਕਿਆ ਹੈ।
ਦੇਖੋ ਜੀ, ਸਾਡੇ ਵੀਰ ਭਾਈ ਤਰਨਜੀਤ ਸਿੰਘ ਤੋਰੇ ਵਿਖਾ ਤੋਂ, ਭਾਈ ਰਣਜੀਤ ਸਿੰਘ ਦਾ ਬੇਟਾ ਤੇ ਹੋਰ ਸਾਰੇ ਵੀਰ ਰਲ ਕੇ ਸੇਵਾ ਲੈ ਕੇ ਆਏ ਆ। ਮੈਂ Khalsaaid ਭਾਈ ਰਵੀ ਸਿੰਘ ਦਾ ਤੇ ਸਮੂਹ ਟੀਮ ਦਾ ਧੰਨਵਾਦ ਕਰਦਾ ਤੇ ਆਓ ਰਲ ਕੇ ਆਪਾਂ ਸਪੇਨ ਦੇ ਵਿੱਚ ਸੇਵਾ ਕਰੀਏ ਤੇ ਸਾਡੇ ਨਾਲ ਜਿੰਨੀਆਂ ਵੀ ਜਥੇਬੰਦੀਆਂ ਬਾਹਰੋਂ ਆਉਂਦੀਆਂ, ਸਾਰੀਆਂ ਅਸੀਂ ਰਲ ਕੇ ਸੇਵਾ ਕਰਦੇ ਹਾਂ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਦੁਨੀਆ ਉੱਤੇ ਜਦੋਂ ਵੀ ਕੋਈ ਵੱਡੀ ਆਫਤ ਆਈ ਹੈ ਤਾਂ ਇਸ ਜਹਾਨ ਦੇ ਹਰ ਕੋਨੇ ਵਿੱਚ ਵਸਦੇ ਸਿੱਖਾਂ ਨੇ ਉਸ ਆਫਤ ਨਾਲ ਨਜਿੱਠਣ ਨੂੰ ਆਪਣੀ ਮੁੱਢਲੀ ਜ਼ਿੰਮੇਵਾਰੀ ਸਮਝਦਿਆਂ ਮੈਦਾਨ ਵਿੱਚ ਉਤਰ ਕੇ ਸੇਵਾ ਜ਼ਰੂਰ ਕੀਤੀ ਹੈ। ਇਸ ਵਾਰ ਸਪੇਨ ਹੜ੍ਹਾਂ ਵਿੱਚ ਸਿੱਖਾਂ ਵੱਲੋਂ ਕੀਤੀ ਗਈ ਸੇਵਾ ਦੀ ਮਿਸਾਲ ਵੀ ਬਾਕਮਾਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ।
ਸਤਿ ਸ੍ਰੀ ਅਕਾਲ।